ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੁੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਚੰਗੇ ਦੁੱਧ ਵਾਲੀ ਬਾਈ ਦੱਸਦਾ ਮੱਝ ਜਿਹੜੀ ਤਾਜੀ ਸੂਈ ਸਵਾਈ ਹੈ ਤੇ ਇੱਕ ਇੱਧਰ ਵਹਿੜ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ,
ਨਾਮ ਬਾਈ ਸੁਰਿੰਦਰ ਸਿੰਘ, ਪਿੰਡ ਚੱਪ ਕੀਤੀ।
ਫੋਨ ਨੰਬਰ ਦੱਸ ਜੀ।
ਨੱਬੇ ਚਾਰ ਸੋਲਾਂ ਮੇਰੇ ਇਕਿਆਸੀ ਸੌ ਦੋ, ਨੱਬੇ ਚਾਰ ਸੋਲਾਂ ਇਕਿਆਸੀ ਸੌ ਦੋ।
ਇੱਕ ਵਾਰੀ ਫਿਰ। ਕਿੰਨਵਾਂ ਸੂਆ?
ਇਹ ਵੀਰੇ ਤੀਜੇ ਸੂਏ ਸੂੰਦੀ ਹੈ, ਮਗਰ ਕੱਟੀ ਹੈ। ਦੁੱਧ ਤਾਂ ਮਾਲਕ ਕਹਿੰਦਾ ਸਤਾਰਾਂ ਅਠਾਰਾਂ ਕਿਲੋ, ਪਰ ਆਪਾਂ ਪੰਦਰਾਂ ਕਿਲੋ ਗਾਰੰਟੀ ਲਵਾਂਗੇ ਮੈਂ ਬਾਈ, ਪੰਦਰਾਂ ਕਿਲੋ।
ਹੂੰ, ਠੀਕ ਹੈ।
ਬਾਕੀ ਬਾਈ ਕਿਸੇ ਭਰਾ ਨੇ ਲੈਣੀ ਹੈ ਵੀਰੇ, ਹੁਣੇ ਸੂਈ ਹੈ, ਕਿਹੜਾ ਕੋਈ ਲਚੋਲਾ ਪੁੱਲਾ ਸੌਦਾ ਕਰ ਜੇ, ਦੋ ਦਿਨਾਂ ਬਾਅਦ ਤਿੰਨਾਂ ਦਿਨਾਂ ਬਾਅਦ ਚੋ ਕੇ ਮੈਂ ਲੈ ਲਿਆ, ਹਫ਼ਤੇ ਤਾਈਂ ਮੈਂ ਦੁੱਧ ਤੇ ਆ ਜੂ।
ਹੂੰ ਹੂੰ ਸਹੀ ਹੈ।
ਠੀਕ ਹੈ ਨਾ? ਇਹਦੇ 'ਚ ਬਾਈ ਕੋਈ ਕਿਸੇ ਨੂੰ ਲਾਂਭਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕਿਉਂ ਬੰਦਾ ਤਸੱਲੀ ਕਰਕੇ ਲਵੇ ਜਿਹਨੇ ਜਿਹਨੇ ਪੈਸੇ ਲਾਉਣੇ ਬਾਈ।
ਹੂੰ ਹੂੰ ਸਹੀ ਹੈ,
ਆਪਾਂ ਪਾਟਾ ਨੋਟ ਲੈਣਾ ਨਹੀਂ, ਅਗਲੇ ਨੇ ਖੋਟੀ ਲੈਣੀ ਨਹੀਂ ਬਾਈ।
ਸਹੀ ਹੈ। ਮਗਰ ਕੀ ਇਹਦੇ?
ਮਗਰ ਕੱਟੀ ਬਾਈ, ਹੋ ਗਿਆ ਬਾਈ ਘੰਟਾ ਕੁ ਸੂਈ ਨੂੰ।
ਕੱਢੀਏ ਬਾਹਰ ਨੂੰ। ਠੀਕ ਹੈ ਦੋਸਤੋ, ਘੰਟਾ ਕੁ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟੀ। ਬਾਹਲਾ ਸਮਾਂ ਨਹੀਂ ਹੋਇਆ ਕਿਉਂਕਿ ਬੱਚਾ ਅਜੇ ਖੜ ਨਹੀਂ ਲੱਗਿਆ, ਜੇਰ ਪੈਣੀ ਬਾਕੀ ਆ, ਲੜ ਤੁਰਿਆ ਹੋਇਆ। ਹੋਰ ਘੰਟੇ ਖੰਡ ਤੱਕ ਜਦੋਂ ਪੱਠਿਆਂ ਨਾਲ ਰੱਜ ਰੁੱਝ ਕੇ ਮੱਝ ਬਹਿ ਗਈ ਤੇ ਜੇਰ ਇਹਨੇ ਸੱਟ ਦੇਣੀ ਆ। ਤੀਜੇ ਸੂਏ ਸੂੰਦੀ ਆ, ਕੱਦ ਕਾਠ ਵੱਡਾ ਹੀ ਆ, ਵਜਨ ਬਹੁਤ ਹੈ, ਹਵਾਨਾ ਵੀ ਸੋਹਣਾ ਵੱਡਾ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆਉਣਾ, ਪਰ ਤੁਸੀਂ ਪੰਦਰਾਂ ਮੰਨ ਕੇ ਆਇਓ। ਪੰਦਰਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਬਾਕੀ ਬਾਈ ਕਹਿੰਦਾ ਹੁਣ ਓਹਲਾ ਤਾਂ ਕੋਈ ਰਹਿ ਨਹੀਂ ਗਿਆ, ਸੂਪ ਹੀ ਆ। ਕੋਈ ਭੈਣ ਭਰਾ ਸੌਦਾ ਕਰ ਲੇ ਅੱਜ ਤੋਂ, ਭਾਵੇਂ ਅਗਲਾ ਅੱਜ ਚੋ ਕੇ ਲੈ ਜੇ, ਭਾਵੇਂ ਦੋਵਾਂ ਦਿਨਾਂ ਨੂੰ ਚੋ ਕੇ ਲੈ ਜੇ, ਭਾਵੇਂ ਹਫ਼ਤੇ ਨੂੰ ਜਿੱਦਣ ਦੁੱਧ ਤੇ ਆ ਜਾਂਦੀ ਆ ਉਦਣ ਅਗਲਾ ਚੋ ਕੇ ਲੈ ਜੇ।
ਪਰ ਇੱਕ ਭਰਾ ਲੈਣ ਵਾਲੇ ਭਰਾ ਨੂੰ ਬੇਨਤੀ ਹੈ, ਕੋਈ ਬੰਦਾ ਲਵੇ ਯਾਰ ਬਾਈ, ਵੀਰੇ ਮੇਰਾ ਕੋਈ ਸਕਾ ਨਹੀਂ, ਜਿਹਨੇ ਲੈਣੀ ਆ ਚੋ ਕੇ ਤਸੱਲੀ ਕਰਕੇ ਲਵੇ, ਬਾਅਦ ਚ ਲਾਂਭਾ ਕਿਸੇ ਦਾ ਕੋਈ ਨਹੀਂ ਬਾਈ।
ਹੂੰ ਠੀਕ ਹੈ।
ਬਾਅਦ ਚ ਅਗਲਾ ਕਹਿੰਦਾ ਬਾਈ ਤੂੰ ਅਠਾਰਾਂ ਕਿਹਾ ਸਤਾਰਾਂ ਕਿਹਾ, ਹੁਣ ਮੈਂ ਦਿੱਤੀ ਆ ਫੂਲ ਪਿੰਡ ਬਾਈ ਬਠਿੰਡੇ ਕੋਲੇ, ਦੁੱਧ ਪੰਦਰਾਂ ਕਿਲੋ ਚਵਾ ਕੇ ਦਿੱਤੀ ਨੀਲੀ ਰਾਵੀ ਦੀ, ਮੈਂ ਆਪਾਂ ਉਹਦੇ ਵਿੱਚ ਹੀ ਆ।
ਹੂੰ ਹੂੰ ਹੂੰ
ਦੋ ਟਾਈਮ ਬੰਦਿਆਂ ਨੇ ਚੋ ਕੇ ਲਈ, ਕੋਈ ਗੁੱਸਾ ਨਹੀਂ।
ਹੂੰ
ਦੋ ਬੰਦਾ ਢਾਂਡੀਆਂ ਲੱਗਿਆ, ਉਹ ਕਹਿੰਦਾ ਮੇਰੇ ਦੁੱਧ ਨਹੀਂ ਦਿੰਦੀਆਂ, ਅੱਗੇ ਤੂੰ ਛੇ ਛੇ ਕਿਲੋ ਕਿਹਾ, ਤੇ ਮੈਂ ਕਿਹਾ ਲਈਆਂ ਕਿੰਨੇ ਦੀਆਂ ਤੂੰ ਬਾਈ?
<laughs> ਹਾਂ
ਅਠਾਈ ਹਜ਼ਾਰ ਦੀਆਂ ਦੋਵੇਂ।
ਹੂੰ
ਪਰ ਮੈਂ ਨਾ ਭਰਾ ਕਿਸੇ ਨੇ ਕਿਤੋਂ ਵੀ ਲੈਣਾ ਪਸ਼ੂ, ਮੈਂ ਨਹੀਂ ਕਹਿੰਦਾ ਮੈਂ ਇੱਥੋਂ ਲਓ, ਜਿੱਥੋਂ ਵੀ ਲੈਣਾ, ਪਰ ਚੋ ਕੇ ਤਸੱਲੀ ਕਰਕੇ ਲਓ, ਬਾਅਦ ਚ ਭਰਾ ਕਿਸੇ ਨੂੰ ਕੋਈ ਲਾਂਭਾ ਨਾ ਦਿਓ।
ਹੂੰ ਹੂੰ
ਆਪਾਂ ਮੈਂ ਵੀ ਕਹਿੰਦੇ ਹੁਣ ਤਾਜ਼ੀ ਸੂਈ ਆ, ਜੇ ਦਾ ਲੜ ਤੁਰਿਆ ਬਾਈ, ਦੋ ਡੰਗ ਤਿੰਨ ਡੰਗ, ਜੇ ਕਿਸੇ ਬੰਦੇ ਨੂੰ ਸ਼ੱਕ ਹੈ ਬਿਆਨਾ ਦੇ ਜੇ, ਹਫ਼ਤੇ ਬਾਅਦ ਮੈਂ ਚੋ ਕੇ ਲੈ ਜੇ ਬਾਈ, ਦੁੱਧ ਹੋਇਆ ਲੈ ਜੇ, ਨਹੀਂ ਆਪਣੀ ਸਾਈ ਵਾਪਸ ਲੈ ਜੇ ਬਾਈ, ਕੋਈ ਚੱਕਰ ਨਹੀਂ ਬਾਈ, ਆਪਾਂ ਕਿਸੇ ਦੇ ਗੱਲ ਨਹੀਂ ਮੜਨੀ।
ਹਾਂ ਸਹੀ। ਹਾਂ ਹੂੰ ਠੀਕ ਹੈ, ਸਹੀ ਹੈ। ਹੂੰ
ਠੀਕ ਆ, ਅਗਲੇ ਨੇ ਪੈਸੇ ਲਾਉਣੇ ਆ, ਤਸੱਲੀ ਕਰਕੇ ਲਵੇ ਆਪਣੀ, ਲਾਂਭਾ ਕੋਈ ਨਹੀਂ ਕਿਸੇ ਦਾ ਬਾਈ।
ਸਹੀ ਹੈ, ਸਹੀ ਹੈ। ਦੋਸਤੋ, ਆਹ ਤਾਂ ਬਾਈ ਨੇ ਸਿਰੇ ਵਾਲੀ ਗੱਲ ਹੀ ਕਹਿਤੀ ਆ ਕਿ ਕੋਈ ਭੈਣ ਭਰਾ ਸੌਦਾ ਕਰ ਲੇ, ਸਾਈ ਮੇਰੇ ਨਾਲ ਕਰ ਲੇ, ਦੋਵਾਂ ਦਿਨਾਂ ਨੂੰ ਚੋ ਕੇ ਲੈ ਜਾਣੀ ਚਾਹੁੰਦਾ ਅਗਲਾ ਦੋਵਾਂ ਦਿਨਾਂ ਨੂੰ ਚੋ ਕੇ ਲੈ ਜੇ, ਨਹੀਂ ਹਫ਼ਤੇ ਨੂੰ ਇਹਨੇ ਦੁੱਧ ਤੇ ਆ ਜਾਣਾ। ਜਿੱਦਣ ਦੁੱਧ ਤਿਆਰ ਹੋ ਜਾਂਦਾ, ਦੋ ਟਾਈਮ ਤਿੰਨ ਟਾਈਮ ਅਗਲਾ ਦੁੱਧ ਕੰਡੇ ਤੇ ਜੋਕ ਕੇ ਲੈ ਜੇ।
ਦੋ ਟਾਈਮ ਤਿੰਨ ਟਾਈਮ ਅਗਲਾ ਦੁੱਧ ਕੰਡੇ ਤੇ ਜੋਖ ਕੇ ਲੈ ਜੇ, ਫਿਰ ਤਾਂ ਹੁਣ ਕੋਈ ਸ਼ੱਕ ਤਾਂ ਰਹਿ ਹੀ ਨਹੀਂ ਗਈ। ਬਾਈ ਨੇ ਤਾਂ ਖੁੱਲੀਆਂ ਛੋਟਾਂ ਦੇਤੀਆਂ। ਹਵਾਨਾ ਸੋਹਣਾ ਵੱਡਾ, ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਮੋਟੇ ਥਣ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਕੋਈ ਫੂਟ ਨਹੀਂ, ਛਾਂਗ ਨਹੀਂ।
ਬਾਈ। ਚੋਣ ਚੋਣ ਲੱਗਾ ਬਾਈ, ਮੈਂ ਨਾ ਗੱਲ ਹੀ ਮੁਕਾ ਦੇ। ਤੂੰ ਖੁੱਲੇਗਾ ਭਾਵੇਂ ਜਵਾਕ ਥੱਲੇ ਬਹਿ ਜੇ।
ਚਵਾ ਬਾਈ ਦੱਸਦਾ ਬਹੁਤ ਚੰਗਾ।
ਲੈ ਲੈ,
ਹੂੰ, ਮੋਟੀ ਧਾਰ ਆ, ਗੂਠੇ ਜਿੰਨੀ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਦੀ ਇੱਕ ਨੰਬਰ ਆ।
ਕੋਈ ਐ ਨਹੀਂ ਗੱਲ। ਲੈ ਹੂੰ ਲੈ
ਹੂੰ,
ਬਾਈ, ਜਿਹਨੇ ਰੁਪਈਏ ਲਾਉਣੇ ਅਕਸਰ ਪਸ਼ੂ ਤੇ ਲਾਉਣੇ।
ਹਾਂ ਸਹੀ ਗੱਲ ਹੈ।
ਲੈ
ਜਾਇਜ਼ ਜਿਹਾ ਮੁੱਲ ਬਾਈ,
ਮੁੱਲ ਬਾਈ ਇੱਕ ਲੱਖ ਤੀਹ ਹਜ਼ਾਰ ਰੁਪਈਆ, ਮਾਨ ਤਾਨ ਹੋ ਜੂ ਬਾਈ।
ਮਾਨਤਾਨ ਹੋ ਜੂ। ਇੱਕ ਲੱਖ ਤੀਹ ਹਜ਼ਾਰ ਮੁੱਲ ਹੈ, ਮਾਨਤਾਨ ਹੋ ਜੂ।
ਸੋਰੀ ਬਾਈ,
ਦੁੱਧ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੇਊਗੀ, ਪੰਦਰਾਂ ਮੰਨ ਕੇ ਅਗਲਾ ਲੈ ਲੇ, ਪੰਦਰਾਂ ਦੀ ਗਾਰੰਟੀ ਆ।
ਪਰ ਪੰਦਰਾਂ ਮੰਨ ਕੇ ਲਵੇ ਅਗਲਾ।
ਨਹੀਂ ਕੋਈ ਸਾਈ ਕਰ ਲੇ, ਅੱਜ ਤੋਂ ਹਫ਼ਤੇ ਨੂੰ ਜਿੱਦਣ ਦੁੱਧ ਤਿਆਰ ਹੋ ਜਾਂਦਾ ਅਗਲਾ ਪੰਦਰਾਂ ਕਿਲੋ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਵੱਡੀ ਮੱਝ ਹੈ, ਵਜਨ ਫੁੱਲ ਹੈ। ਨਹੀਂ ਤਾਜ਼ਾ ਸੂਆ ਪਸ਼ੂ ਲੱਕਾ ਜਿਹਾ ਮਾਰ ਜਾਂਦਾ ਹੁੰਦਾ, ਸੂਆ ਮੰਨ ਜਾਂਦਾ ਹੁੰਦਾ, ਪਰ ਮੱਝ ਰਾਜੀ ਹੈ, ਕੋਈ ਇਹਨੇ ਸੂਆ ਨਹੀਂ ਮੰਨਿਆ। ਚਾਰ ਚਫੇਰੋਂ ਇੱਕੋ ਜਿਹੀ ਪਈ ਹੈ, ਕਿਉਂਕਿ ਰਾਜੀ ਮੱਝ ਜ਼ਿਆਦੇ ਆ, ਕੋਈ ਹੱਡ ਨਹੀਂ ਦੀਂਦੇ। ਪੈਠ ਪੁੜੇ ਦੀ ਗੋਲ ਆ। ਦੋ ਨੰਬਰ ਤੇ ਆ ਜਾ ਬਾਈ ਸੁਰਿੰਦਰ।
ਇਹ ਬਾਈ ਤੋਕੜ ਗਾਂ ਹੈ, ਦੁੱਧ ਸੱਤ ਅੱਠ ਕਿਲੋ ਹੈ, ਅਗਲਾ ਛੇ ਮੰਨ ਕੇ ਲਵੇ।
ਹੂੰ, ਠੀਕ ਹੈ,
ਡੇਢ ਮਹੀਨੇ ਦੀ ਗੱਭਣ ਕੇ ਆਪਾਂ ਫੰਡਰ ਮੰਨ ਕੇ ਦੇਣੀ ਬਾਈ।
ਸਹੀ ਹੈ,
ਮੁੱਲ ਲਵਾਂਗੇ ਵੀਹ ਹਜ਼ਾਰ ਰੁਪਈਆ ਬਾਈ।
ਠੀਕ ਹੈ।
ਚੋਲੇ ਦੋ ਡੰਗ ਤਿੰਨ ਡੰਗ ਅਗਲਾ ਤਸੱਲੀ ਕਰਕੇ ਲੈ ਜਾਵੇ ਬਾਈ।
ਦੁੱਧ ਸੱਤ ਅੱਠ ਕਿਲੋ ਬਾਈ ਕਹਿੰਦਾ ਅਗਲਾ ਛੇ ਕਿਲੋ ਮੰਨ ਕੇ ਲਵੇ, ਵੀਹ ਹਜ਼ਾਰ ਦੀ ਦੇ ਦੇਣੀ ਆ। ਡੇਢ ਮਹੀਨੇ ਦੀ ਬਣੀ ਆ, ਅਗਲਾ ਖਾਲੀ ਮੰਨ ਕੇ ਲਵੇ।
ਸੀਲ ਸਾਊ ਫੁੱਲ ਆ ਬਾਈ, ਜਿਵੇਂ ਮਰਜ਼ੀ ਬਹਿ
ਸੀਲ ਸਾਊ ਫੁੱਲ ਆ, ਜਿਹੜੇ ਪਾਸੇ ਦੀ ਮਰਜ਼ੀ ਬਹਿ ਕੇ ਅਗਲਾ ਚਵਾਈ ਕਰ ਲੇ।
ਭਾਵੇਂ ਐਂ ਬਹਿ ਉੱਥੇ
ਥਣ ਚਾਰ ਹੀ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। ਪਵਾਈ ਬਾਈ ਕਹਿੰਦਾ ਬਹਿ ਜੇ ਅਗਲਾ, ਕੋਈ ਪਸਮਾਈ ਨਹੀਂ ਬਾਈ ਨੇ, ਉਹੀ ਬਹਿ ਗਿਆ ਬਾ। ਕੋਈ ਨਾ ਬਾਈ, ਅਗਲਾ ਚੋ ਕੇ ਲੈ ਜੂ ਜਿਹਦੇ ਪਸੰਦ ਆਊਗੀ। ਚਾਰਾਂ ਥਣਾਂ 'ਚੋਂ ਬਾਈ ਨੇ ਧਾਰਾਂ ਮਾਰਦੀਆਂ, ਜਿਹਦੇ ਪਸੰਦ ਆਊਗੀ ਅਗਲਾ ਚੋ ਕੇ ਲੈ ਜੇ। ਹੂੰ, ਸਹੀ ਹੈ।
ਖੋਲ ਤਾਂ ਸੁੱਖ
ਵੀਹ ਹਜ਼ਾਰ ਦੀ ਦੇ ਦੇਣੀ ਆ। ਦੋ ਨੰਬਰ, ਸੱਤ ਅੱਠ ਕਿਲੋ ਦੁੱਧ ਆ, ਛੇ ਕਿਲੋ ਮੰਨ ਕੇ ਅਗਲਾ ਬਾਈ ਕਹਿੰਦਾ ਲੈ ਜੇ, ਡੇਢ ਮਹੀਨੇ ਦੀ ਬਣੀ ਆ।
ਆਪਾਂ ਫੰਡਰ ਕਰਕੇ ਦੇਣੀ ਬਾਈ, ਮਾਲਕਾਂ ਤੋਂ ਕਹਿ ਕੇ ਹੀ ਲਈ ਹੈ, ਕਹਿ ਕੇ ਹੀ ਆਪਾਂ ਦੇਣੀ ਹੈ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਮਾਲਕਾਂ ਨੇ ਡੇਢ ਮਹੀਨੇ ਦੀ ਕਿਹਾ, ਆਪਾਂ ਫੰਡਰ ਮੰਨ ਕੇ ਲਈ ਆ। ਦਸ ਤੋਂ ਉਹਨੂੰ ਦਿੱਤਾ, ਕਿਉਂਕਿ ਆਪਾਂ ਨੂੰ ਮਗਰੋਂ ਦੱਸਿਆ, ਕੱਲ੍ਹ ਨੂੰ ਇਹ ਗੱਭਣ ਨਿਕਲ ਜੇ, ਮਗਰੋਂ ਅਗਲਾ ਕਵੇ ਬਾਈ ਯਾਰ ਤੂੰ ਤਾਂ ਖਾਲੀ ਕਹਿੰਦਾ ਸੀ, ਇਹ ਤਾਂ ਗੱਭਣ। ਤਾਂ ਬਾਈ ਨੇ ਕਹਿਤਾ ਕਿ ਡੇਢ ਮਹੀਨੇ ਦੀ ਬਣੀ ਆ, ਪਰ ਅਗਲਾ ਖਾਲੀ ਮੰਨ ਕੇ ਲਿਜਾਵੇ। ਜੇ ਕੱਲ੍ਹ ਨੂੰ ਗੱਭਣ ਨਿਕਲਦੀ ਆ ਉੱਥੇ ਬਾਅਦ ਚ ਨਾ ਅਗਲਾ ਕਵੇ ਕਿ ਯਾਰ ਤੂੰ ਤਾਂ ਕਿਹਾ ਸੀ ਤੋਕੜ ਆ, ਇਹਦਾ ਸੀਵਨ ਲੱਗਿਆ ਹੀ ਨਹੀਂ, ਖਾਲੀ ਹੈ। ਉਹ ਤਾਂ ਕਹਿਤਾ ਕਿ ਡੇਢ ਮਹੀਨੇ ਦੀ ਬਣੀ ਆ, ਤੋਕੜ ਖਾਲੀ ਮੰਨ ਕੇ ਲਵੇ, ਹੋ ਸਕਦਾ ਤੁਹਾਡੀ ਕਿਸਮਤ ਨੂੰ ਗੱਭਣ ਨਿਕਲ ਜੇ ਤਾਂ ਬਾਹਲੀ ਵਧੀਆ ਗੱਲ ਆ। ਅੱਜ ਦੀ ਵੀਡੀਓ ਵਿੱਚ ਦੋ ਪਸ਼ੂ, ਇੱਕ ਨੰਬਰ ਮੱਝ ਦੀ ਪੰਦਰਾਂ ਕਿਲੋ ਦੀ ਗਾਰੰਟੀ, ਸੋ ਦੁੱਧ ਸੋਲਾਂ ਸਤਾਰਾਂ ਕਿਲੋ ਪਿਆਊ, ਨਹੀਂ ਕੋਈ ਸੌਦਾ ਕਰ ਲੇ, ਹਫਤੇ ਨੂੰ ਪੰਦਰਾਂ ਕਿਲੋ ਦੁੱਧ ਕੰਡੇ ਤੇ ਜੋਕ ਕੇ ਲੈ ਜੇ। ਫੋਨ ਨੰਬਰ ਸਕਰੀਨ ਤੇ। ਚੁੱਪ ਕੀਤੀ ਪਿੰਡ 'ਚ ਦੋ ਨਾਂ ਖੜੇ ਆ, ਮਗਰੇ ਦੇ ਕੱਟੀ ਆ ਮੱਝ ਦੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।